ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਣੀ ਅੱਜ ਦੀ ਕਹਾਣੀ ਬਿਲਕੁਲ ਸੱਚੀ ਕਹਾਣੀ ਆ। ਇੱਕ ਕੁੜੀ ਆ ਜਿਹਦਾ ਨਾਮ ਤਾਨੀਆ, ਨਾਮ ਆਪਾਂ ਕਾਲਪਨਿਕ ਰੱਖ ਲੈਂਦੇ ਆ। ਉਹ ਚੰਡੀਗੜ੍ਹ ਦੇ ਵਿੱਚ ਪੜ੍ਹਦੀ ਆ ਤੇ ਉਹਦੀ ਮੰਮੀ ਰਤੀਏ ਰਹਿੰਦੀ ਆ। ਉਹਦੀ ਮੰਮੀ ਘਰ ਦੇ ਵਿੱਚ ਇਕੱਲੀ ਆ ਕਿਉਂਕਿ ਤਾਨੀਆ ਦੇ ਪਾਪਾ ਦੀ ਕਾਫੀ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਦੋਨੋਂ ਮਾਵਾਂ ਧੀਆਂ ਆਪਣਾ ਗੁਜ਼ਾਰਾ ਕਰਦੀਆਂ ਨੇ। ਤਾਨੀਆ ਪੜ੍ਹਾਈ ਦੇ ਨਾਲ ਨਾਲ ਜੌਬ ਕਰਦੀ ਆ, ਪਾਰਲਰ ਦਾ ਉਹਦਾ ਸਿੱਖਿਆ ਹੋਇਆ ਕੰਮ, ਉਹ ਨੇਲ ਆਰਟ ਵਗੈਰਾ ਦਾ ਕੰਮ ਕਰ ਲੈਂਦੀ ਆ ਤੇ ਚੰਡੀਗੜ੍ਹ ਦੇ ਵਿੱਚ ਰਹਿ ਕੇ ਉਹ BSc nursing ਕਰ ਰਹੀ ਆ। ਬਹੁਤ ਸੋਹਣੀ ਸੁਨੱਖੀ ਤੇ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਕੁੜੀ ਆ। ਜਿਵੇਂ ਕਿ ਘਰ ਦੇ ਵਿੱਚ ਮਾਂ ਸੀ, ਮਾਂ ਬਿਮਾਰ ਰਹਿੰਦੀ ਸੀ। ਜਦੋਂ ਦੀ ਤਾਨੀਆ ਦੇ ਪਾਪਾ ਦੀ ਮੌਤ ਹੋਈ ਸੀ, ਤਾਨੀਆ ਦੀ ਮਾਂ ਫਿਕਰ ਦੇ ਵਿੱਚ ਬਿਮਾਰ ਰਹਿਣ ਲੱਗੀ ਸੀ, ਕਿਉਂਕਿ ਜਦੋਂ ਪੁੱਤ ਨਾ ਹੋਵੇ ਤੇ ਘਰ ਵਾਲਾ ਨਾ ਹੋਵੇ, ਭਾਵੇਂ ਆਪਾਂ ਕਹਿੰਦੇ ਆ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਉਹ ਮੁੰਡਿਆਂ ਤੋਂ ਘੱਟ ਨਹੀਂ ਹੈਗੀਆਂ, ਪਰ ਫਿਰ ਵੀ ਘਰ ਦੇ ਵਿੱਚ ਔਰਤਾਂ ਹੋਣ, ਕੋਈ ਵੀ ਜੈਂਟਸ ਨਾ ਹੋਵੇ ਤਾਂ ਅਕਸਰ ਫਿਕਰ ਆਪਾਂ ਨੂੰ ਹੁੰਦੀ ਆ। ਬਾਕੀ ਜਿਹੋ ਜਿਹਾ ਅੱਜ ਕੱਲ੍ਹ ਮਾਹੌਲ ਆ, ਉਹਨੂੰ ਦੇਖ ਕੇ ਇਹ ਲੱਗਦਾ ਕਿ ਇੱਕ ਜੈਂਟਸ ਦਾ ਹੋਣਾ ਜ਼ਰੂਰੀ ਆ। ਦੇਖੋ, ਇਹ ਚੀਜ਼ਾਂ ਆਪਣੇ ਹੱਥ ਵੱਸ ਨਹੀਂ ਹੈਗੀਆਂ, ਪਰ ਆਪਣੀ ਚਾਹਤ ਇਹੀ ਹੁੰਦੀ ਆ। ਜੇ ਘਰ ਦੇ ਵਿੱਚ ਇਕੱਲੀਆਂ ਔਰਤਾਂ ਨੇ, ਔਰਤਾਂ ਜਿਹੜੀਆਂ ਡਿਪਰੈਸ਼ਨ ਦੇ ਵਿੱਚ ਜਲਦੀ ਜਾਂਦੀਆਂ, ਫਿਕਰ ਜ਼ਿਆਦਾ ਕਰਦੀਆਂ ਨੇ। ਤਾਨੀਆ ਦੀ ਮੰਮੀ ਆਪਣੇ ਪਤੀ ਦੀ ਮੌਤ ਤੋਂ ਬਾਅਦ ਬਹੁਤ ਨਿਰਾਸ਼ ਰਹਿਣ ਲੱਗੀ। ਤਾਨੀਆ ਵਿਚਾਰੀ ਪੜ੍ਹਦੀ ਆ, ਨਾਲੇ ਘਰੇ ਆਪਦੀ ਮਾਂ ਨੂੰ ਖਰਚ ਭੇਜਦੀ ਆ। 15 ਸਾਲ ਦੀ ਉਮਰ ਦੇ ਵਿੱਚ ਹੀ ਤਾਨੀਆ ਜਿਹੜੀ ਉਹ ਬਿਲਕੁਲ ਕਹਿ ਦਿਓ ਸਮਝਦਾਰ ਹੋ ਚੁੱਕੀ ਹੁੰਦੀ ਹੈ। ਨਹੀਂ ਤਾਂ 15 ਸਾਲ ਦਾ ਬੱਚਾ ਹਜੇ ਕੋਈ ਬਹੁਤਾ ਮੈਚਿਓਰ ਨਹੀਂ ਹੁੰਦਾ। ਆਪਾਂ ਕਹਿੰਦੇ ਆ ਕਿ 22-23 ਸਾਲ ਦਾ ਬੱਚਾ ਜਿਹੜਾ ਮੈਚਿਓਰ ਹੁੰਦਾ। ਚਲੋ, ਤਾਨੀਆ BSc nursing ਕਰ ਰਹੀ ਆ, ਉਹ ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਆ। ਜਦੋਂ ਤਾਨੀਆ 17 ਸਾਲ ਦੀ ਹੋ ਜਾਂਦੀ ਆ 2022 ਦੇ ਵਿੱਚ, ਤਾਂ ਉਹਦੀ ਮੰਮੀ ਉਹਨੂੰ ਫੋਨ ਕਰਦੀ ਆ ਕਿ ਪੁੱਤ, ਮੈਨੂੰ ਇੱਕ ਗੱਲ ਦੱਸ, ਤੇਰੀ ਜ਼ਿੰਦਗੀ ਦੇ ਵਿੱਚ ਕੋਈ ਲੜਕਾ ਤਾਂ ਨਹੀਂ ਹੈਗਾ ਜਿਹਨੂੰ ਤੂੰ ਪਸੰਦ ਕਰਦੀ ਹੋਵੇਂ? ਤਾਨੀਆ ਕਹਿੰਦੀ ਵੀ ਮੰਮੀ, ਇਹ ਕੀ ਗੱਲ ਕਰ ਰਹੇ ਹੋ ਤੁਸੀਂ, ਵੀ ਮੇਰੀ ਉਮਰ ਤਾਂ ਹਜੇ 17 ਸਾਲ ਆ, ਵੀ ਮੈਂ ਹੁਣੀ ਕਿਸੇ ਮੁੰਡੇ ਦੇ ਚੱਕਰ 'ਚ ਪੈ ਗਈ ਤੇ ਮੇਰੀ ਤਾਂ ਪੜ੍ਹਾਈ ਹੋਈ ਹੋਣੋਂ ਰਹੀ। ਉਹ ਕਹਿੰਦੀ ਨਹੀਂ ਪੁੱਤ, ਮੈਂ ਵੈਸੇ ਤੈਨੂੰ ਪੁੱਛ ਰਹੀ ਹਾਂ, ਤੇਰੇ ਵਾਸਤੇ ਨਾ ਕੈਨੇਡਾ ਤੋਂ ਇੱਕ ਮੁੰਡੇ ਦਾ ਰਿਸ਼ਤਾ ਆਇਆ, ਰਿਸ਼ਤਾ ਵਧੀਆ, ਤੇ ਮੈਂ ਸੋਚਦੀ ਸੀ ਵੀ ਜੇ ਤੈਨੂੰ ਗੱਲ ਪਸੰਦ ਹੋਵੇ। ਉਹ ਕਹਿੰਦੀ ਵੀ ਮੰਮਾ, ਜਿਵੇਂ ਤੁਸੀਂ ਕਰੋਗੇ ਠੀਕ ਆ, ਪਰ ਮੈਂ BSc ਕਰ ਰਹੀ ਹਾਂ।
ਤਾਂ ਉਹਦੀ ਮੰਮੀ ਕਹਿੰਦੀ ਵੀ ਮੁੰਡੇ ਵਾਲਿਆਂ ਨੂੰ ਵੀ ਚਲੋ BSc ਕੁੜੀ ਚਾਹੀਦੀ ਸੀ ਹਨਾ, ਵੀ ਤਾਂ ਕਰਕੇ ਉਹ ਮੰਗ ਕੇ ਰਿਸ਼ਤਾ ਲੈਂਦੇ ਆ, ਵੀ ਤੇਰੀ BSc ਪੂਰੀ ਹੋ ਜਾਊਗੀ, ਵੀ ਹਜੇ ਤਾਂ ਮੁੰਡਾ ਆਉਂਦਾ ਨਹੀਂ, ਵਿਆਹ ਥੋੜਾ ਲੇਟ ਹੀ ਕਰਨਾ। ਚੱਲ ਉਹ ਕਹਿੰਦੀ ਵੀ ਠੀਕ ਆ ਮੰਮੀ। ਚਲੋ ਉਹਦੀ ਮਾਂ ਜਿਹੜੀ ਕੁੜੀ ਦੀ, ਉਹ ਰਿਸ਼ਤੇ ਦੀ ਗੱਲ ਕਰ ਲੈਂਦੀ ਆ, ਰਿਸ਼ਤਾ ਹੋ ਜਾਂਦਾ, ਮੰਗਣੀ ਹੋ ਜਾਂਦੀ ਆ। ਉਸ ਤੋਂ ਬਾਅਦ ਕੁੜੀ ਆਪਣੀ ਪੜ੍ਹਾਈ ਜਾਰੀ ਰੱਖਦੀ ਆ। ਕੁੜੀ ਦੇ ਜਿਹੜੇ ਸੱਸ ਸਹੁਰਾ ਨੇ, ਉਹ ਇਕੱਲੇ ਰਹਿੰਦੇ ਨੇ ਗੰਗਾ ਨਗਰ, ਤੇ ਜਿਹੜੇ ਉਹਦੀ ਕੁੜੀ ਆ, ਮਤਲਬ ਤਾਨੀਆ ਦੀ ਨਨਾਣ ਆ, ਉਹ ਆਸਟ੍ਰੇਲੀਆ ਰਹਿੰਦੀ ਆ, ਤੇ ਜਿਹੜਾ ਤਾਨੀਆ ਦੇ ਘਰ ਵਾਲਾ ਉਹ ਕੈਨੇਡਾ ਰਹਿੰਦਾ, ਸਟੱਡੀ ਬੇਸ ਤੇ ਗਿਆ ਗਾ ਉਹ। ਉਹ ਕਾਫੀ ਪੜ੍ਹਿਆ ਲਿਖਿਆ ਮੁੰਡਾ ਸੀ। ਤੇ ਚਲੋ ਜਦੋਂ ਤਾਨੀਆ ਦੀ ਮੰਗਣੀ ਹੋ ਜਾਂਦੀ ਆ, ਤਾਨੀਆ ਦੇ ਸੱਸ ਸਹੁਰਾ ਥੋੜ੍ਹੇ ਦਿਨ ਬਾਅਦ ਰਤੀਏ ਆਉਂਦੇ ਆ ਉਹਦੀ ਮਾਂ ਕੋਲ, ਤੇ ਤਾਨੀਆ ਦਾ ਸਹੁਰਾ ਆਪਣੀ ਨੂੰਹ ਨੂੰ ਗੋਦੀ 'ਚ ਲੈਂਦਾ, ਉਹਨੂੰ ਕਹਿੰਦਾ ਕਿ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰੀ, ਮੈਨੂੰ ਤੇਰਾ ਬੜਾ ਤਰਸ ਆਉਂਦਾ, ਛੋਟੀ ਜਿਹੀ ਉਮਰ ਆ ਤੇਰੀ, ਤੇਰੇ ਸਿਰ ਤੇ ਪਿਓ ਨਹੀਂ। ਤੇ ਤਾਨੀਆ ਨੂੰ ਇਹ ਲੱਗਦਾ ਵੀ ਮੇਰੇ ਸੱਸ ਸਹੁਰਾ ਤਾਂ ਬੜੇ ਚੰਗੇ ਆ। ਚਲੋ ਉਹ ਆਪਣੀ ਮਾਂ ਨੂੰ ਕਹਿੰਦੀ ਆ ਵੀ ਮਾਂ, ਤੂੰ ਦੇਖ ਹੁਣ ਫਿਕਰ ਨਾ ਕਰਿਆ ਕਰ, ਵੀ ਮੇਰੇ ਸਹੁਰੇ ਬੜੇ ਚੰਗੇ ਆ। ਚਲੋ ਤਾਨੀਆ ਦੀ ਮਾਂ ਜਦੋਂ ਬਿਮਾਰ ਰਹਿੰਦੀ ਆ ਤੇ ਉਹਨੂੰ ਇੱਕ ਦਿਨ ਹਸਪੀਟਲ ਲੈ ਕੇ ਜਾਇਆ ਜਾਂਦਾ ਤੇ ਪਤਾ ਲੱਗਦਾ ਵੀ ਉਹਨੂੰ ਕੈਂਸਰ ਆ। ਤਾਨੀਆ ਦੇ ਸੱਸ ਸਹੁਰਾ ਉਦੋਂ ਹੀ ਆਉਂਦੇ ਆ ਹਸਪਤਾਲ, ਤੇ ਫੋਨ ਕਰਦਾ ਉਹਦੇ ਘਰ ਵਾਲਾ ਵੀ ਤੂੰ ਫਿਕਰ ਨਾ ਕਰੀ ਤਾਨੀਆ, ਅਸੀਂ ਤੇਰੇ ਨਾਲ ਆ, ਤੂੰ ਐ ਨਾ ਸੋਚੀ ਵੀ ਮੰਮੀ ਬਿਮਾਰ ਨੇ। ਡਾਕਟਰ ਆ ਜਿਹੜੇ ਉਹ ਕਹਿੰਦੇ ਆ ਵੀ ਜੇ ਤੁਸੀਂ ਆਪਰੇਸ਼ਨ ਕਰਵਾਓਗੇ ਵੀ ਜਿਹੜਾ ਕੈਂਸਰ ਆ ਉਹ ਚੌਥੀ ਸਟੇਜ ਤੇ ਪਹੁੰਚ ਚੁੱਕਿਆ ਤੇ ਇਹਨਾਂ ਨੇ ਜ਼ਿਆਦਾ ਟਾਈਮ ਨਹੀਂ ਬਚਣਾ, ਵੀ ਐਂ ਹੋ ਸਕਦਾ ਇਹ ਜ਼ਿਆਦਾ ਬਚ ਜਾਣ। ਤਾਂ ਚਲੋ ਤਾਨੀਆ ਤੇ ਉਹਦੀ ਮਾਂ ਹੀ ਫੈਸਲਾ ਲੈਂਦੀਆਂ ਵੀ ਆਪਰੇਸ਼ਨ ਆ ਜਿਹੜਾ ਨਹੀਂ ਕਰਾਉਣਾ। ਚਲੋ ਕੀਮੋ ਵਗੈਰਾ ਹੁੰਦੀ ਆ, ਟਰੀਟਮੈਂਟ ਚੱਲਦਾ। ਤਾਨੀਆ ਦੇ ਸੱਸ ਸਹੁਰਾ ਜਿਹੜੇ ਉਹ ਤਾਨੀਆ ਨੂੰ ਇੱਕ ਦਿਨ ਪੁੱਛਦੇ ਆ ਵੀ ਤੁਹਾਡੇ ਕੀ ਕੀ ਪ੍ਰਾਪਰਟੀ ਆ। ਤਾਂ ਤਾਨੀਆ ਕਹਿੰਦੀ ਵੀ ਮੈਨੂੰ ਨਹੀਂ ਪਤਾ, ਪ੍ਰਾਪਰਟੀ ਕੋਈ ਬਹੁਤੀ ਨਹੀਂ, ਵੀ ਆਹੀ ਇੱਕ ਘਰ ਆ ਸਾਡੇ ਕੋਲ। ਤੇ ਉਹਨਾਂ ਗੱਲਾਂ ਦੇ ਵਿੱਚ ਲਾ ਕੇ ਤਾਨੀਆ ਦੀ ਮੰਮੀ ਤੋਂ ਜਿਹੜਾ ਘਰ ਹੁੰਦਾ ਉਹ ਤਾਨੀਆ ਦੇ ਨਾਮ ਕਰਵਾ ਲੈਂਦੇ ਨੇ। ਤੇ ਜਿਹੜੀ LIC ਹੁੰਦੀ ਹੈ ਇੱਕ, ਉਹਦੀ ਮੰਮੀ ਨੇ ਕਰਵਾਈ ਹੋਈ, ਉਹਦੀ ਨੋਮਿਨੀ ਹੈ ਜਿਹੜੀ, ਉਹ ਵੀ ਤਾਨੀਆ ਨੂੰ ਕਰਵਾ ਲੈਂਦੇ ਨੇ। ਤੇ ਮਤਲਬ ਜਿੰਨੀ ਵੀ ਪ੍ਰਾਪਰਟੀ ਜੋ ਵੀ ਹੁੰਦਾ ਉਹਦੇ ਕੋਲੇ, ਉਹ ਸਾਰਾ ਆਪਦੇ ਹੱਥ ਵੱਸ ਕਰ ਲੈਂਦੇ ਆ। ਤੇ ਤਾਨੀਆ ਦੀ ਜਿਹੜੀ ਮੰਮੀ ਆ ਉਹ ਆਪਣੀ ਜ਼ਮੀਨ, ਘਰ ਦੇ ਕਾਗਜ਼ ਤੇ ਜਿਹੜੀ LIC ਦੇ ਕਾਗਜ਼ ਆ ਉਹ ਆਪਣੇ ਕੁੜਮ ਨੂੰ ਹੀ ਫੜਾ ਦਿੰਦੀ ਆ। ਕਹਿੰਦੀ ਆ ਵੀ ਦੇਖੋ ਵੀਰ ਜੀ, ਸਾਡੇ ਘਰੇ ਤਾਂ ਕੋਈ ਬੰਦਾ ਹੈ ਨਹੀਂ ਹਨਾ, ਵੀ ਆਖਰ ਨੂੰ ਅੱਜ ਨਹੀਂ ਤਾਂ ਕੱਲ੍ਹ, ਵੀ ਮੇਰਾ ਕੀ ਪਤਾ ਮੈਂ ਕਦੋਂ ਇਸ ਦਾ ਜਹਾਨ ਤੋਂ ਤੁਰ ਜਾਣਾ। ਤੇ ਚਲੋ ਉਸ ਤੋਂ ਬਾਅਦ ਵਿਆਹ ਦੀ ਗੱਲ ਹੁੰਦੀ ਆ ਤੇ ਵਿਆਹ ਜਿਹੜਾ ਉਹ ਕੀਤਾ ਜਾਂਦਾ, ਮੁੰਡਾ ਬਾਹਰੋਂ ਆ ਜਾਂਦਾ, ਬਾਹਰੋਂ ਆਉਂਦਾ, ਚਲੋ ਇੱਕ ਦੂਜੇ ਨੂੰ ਮਿਲਦੇ ਆ, ਦੋਨਾਂ ਨੂੰ ਐਂ ਲੱਗਦਾ ਵੀ ਦੋਨਾਂ ਦਾ ਇੱਕ ਦੂਜੇ ਦਾ ਸੁਭਾਅ ਵਧੀਆ ਗਾ। ਵਿਆਹ ਤੋਂ ਬਾਅਦ ਮੁੰਡਾ ਜਿਹੜਾ ਉਹਦਾ ਨਾਮ ਤਰੁਣ ਸੀ, ਤਰੁਣ ਆ ਜਿਹੜਾ ਉਹ ਕੈਨੇਡਾ ਚਲਿਆ ਜਾਂਦਾ 2 ਮਹੀਨੇ ਬਾਅਦ। ਜਿਹੜੀ ਤਾਨੀਆ ਦੀ ਨਨਾਣ ਸੀ ਉਹ ਵੀ ਆਈ ਸੀ, ਉਹ ਵੀ ਚਲੀ ਜਾਂਦੀ ਆ, ਤੇ ਉਹ ਆਪਣੀ ਬੇਟੀ ਹੈ ਜਿਹੜੀ 9 ਮਹੀਨਿਆਂ ਦੀ, ਉਹ ਆਪਣੇ ਇੱਥੇ ਛੱਡ ਜਾਂਦੀ ਆ। ਚਲੋ ਤਾਨੀਆ ਸਹੁਰੇ ਘਰ ਚਲੀ ਗਈ, ਉਹ ਇੱਕ ਵਧੀਆ ਨੂੰਹ ਬਣਨ ਦੀ ਕੋਸ਼ਿਸ਼ ਕਰਦੀ ਆ।
ਉਹ ਆਪਣੀ ਨਨਾਣ ਦੀ ਕੁੜੀ ਦਾ ਬਹੁਤ ਮੋਹ ਕਰਦੀ ਆ, ਉਹਨੂੰ ਚੱਕਦੀ ਆ ਤੇ ਘਰ ਦੇ ਕੰਮਾਂ ਦੇ ਵਿੱਚ ਵੀ ਉਹ ਆਪਣੇ ਸੱਸ ਸਹੁਰੇ ਦੀ ਮਦਦ ਕਰਦੀ ਆ। ਚਲੋ 6 ਮਹੀਨਿਆਂ ਬਾਅਦ ਤਾਨੀਆ ਦਾ ਜਿਹੜਾ ਵੀਜ਼ਾ ਆ ਜਾਂਦਾ ਤੇ ਤਾਨੀਆ ਦੀ ਜਿਹੜੀ ਸੱਸ ਆ, ਉਹ ਤਾਨੀਆ ਨੂੰ ਕਹਿੰਦੀ ਆ ਵੀ ਪੁੱਤ, ਤੂੰ ਹਜੇ ਨਾ ਜਾ, ਵੀ ਤੇਰੀ ਮਾਂ ਦਾ ਕੀ ਪਤਾ ਕਦੋਂ ਕੁਛ ਹੋ ਜੇ, ਵੀ ਜਦੋਂ ਤੇਰੀ ਮਾਂ ਜਾਂ ਤਾਂ ਠੀਕ ਹੋ ਗਈ ਜਾਂ ਉਹਨੂੰ ਕੁਛ ਹੋ ਗਿਆ, ਤੂੰ ਉਦੋਂ ਹੀ ਚਲੀ ਜਾਈਂ। ਮਤਲਬ ਉਹਦਾ ਇਸ਼ਾਰਾ ਇਸੇ ਗੱਲ 'ਚ ਹੀ ਸੀ ਵੀ ਜਦੋਂ ਤੇਰੀ ਮਾਂ ਦੀ ਡੈਥ ਹੋ ਗਈ, ਉਦੋਂ ਚਲੀ ਜਾਈਂ, ਵੀ ਤੂੰ ਜਾਵੇਂਗੀ ਹੁਣ ਇੰਨੇ ਪੈਸੇ ਲਾ ਕੇ ਫੇਰ ਆਵੇਂਗੀ। ਤਾਂ ਤਾਨੀਆ ਜਿਹੜੀ ਉਹ ਕਹਿੰਦੀ ਵੀ ਨਹੀਂ, ਮੈਂ ਆਪਣੇ ਹਸਬੈਂਡ ਕੋਲ ਜਾਣਾ ਚਾਹੁੰਦੀ ਆ। ਅਸਲ ਦੇ ਵਿੱਚ ਤਾਨੀਆ ਦਾ ਜਿਹੜਾ ਘਰ ਵਾਲਾ ਸੀ, ਜਦੋਂ ਉਹ ਵਿਆਹ ਕਰਵਾਉਣ ਆਇਆ ਸੀ ਤਾਂ ਤਾਨੀਆ ਨੇ ਆਪਣੇ ਹਸਬੈਂਡ ਦੇ ਫੋਨ ਦੇ ਵਿੱਚ ਕਿਸੇ ਔਰਤ ਨਾਲ ਉਹਦੀ ਚੈਟ ਪੜ੍ਹ ਲਈ ਸੀ। ਕਾਫੀ ਚੈਟ ਉਹਨੇ ਪੜ੍ਹੀ ਤੇ ਤਾਨੀਆ ਨੇ ਆਪਣੇ ਹਸਬੈਂਡ ਨੂੰ ਪੁੱਛਿਆ ਤਾਂ ਉਹ ਕਹਿੰਦਾ ਕਿ ਵੀ ਮੇਰੀ ਕੈਨੇਡਾ ਦੇ ਵਿੱਚ ਗੱਲਬਾਤ ਸੀ ਇਹਦੇ ਨਾਲ, ਵੀ ਹੁਣ ਮੇਰੀ ਇਹਦੇ ਨਾਲ ਕੋਈ ਗੱਲਬਾਤ ਨਹੀਂ। ਉਹਨੂੰ ਉਹ ਤੋਂ ਸੌਰੀ ਫੀਲ ਕਰਦਾ, ਉਹ ਤੋਂ ਮਾਫੀਆਂ ਮੰਗਦਾ। ਤਾਨੀਆ ਜਿਹੜੀ ਉਹ ਫਿਕਰਮੰਦ ਹੋ ਜਾਂਦੀ ਆ, ਕਿਉਂਕਿ ਜਦੋਂ ਤਾਨੀਆ ਦਾ ਵਿਆਹ ਹੁੰਦਾ, ਉਹ 19-20 ਕੁ ਸਾਲ ਦੀ ਹੁੰਦੀ ਆ ਤੇ ਉਹਦੇ ਘਰ ਵਾਲਾ 26-27 ਸਾਲ ਦਾ ਹੁੰਦਾ। ਉਹਨਾਂ ਦਾ 7-8 ਸਾਲ ਦਾ ਗੈਪ ਹੁੰਦਾ ਆਪਸ ਵਿੱਚ। ਤੇ ਉਹ ਚਲੋ ਮਾਫੀਆਂ ਮੰਗਣ ਲੱਗ ਜਾਂਦਾ ਤੇ ਤਾਨੀਆ ਵੀ ਇਹ ਸੋਚਦੀ ਆ ਵੀ ਮੇਰੀ ਮਾਂ ਨੇ ਤਾਂ ਮੇਰਾ ਮਸਾਂ ਵਿਆਹ ਕੀਤਾ, ਵੀ ਹੁਣ ਰਿਸ਼ਤਾ ਟੁੱਟ ਤਾਂ ਸਕਦਾ ਨਹੀਂ, ਚਲੋ ਵੀ ਜਦੋਂ ਮਾਫੀਆਂ ਮੰਗੀ ਜਾਂਦਾ। ਫਿਰ ਉਸ ਤੋਂ ਬਾਅਦ ਤਾਨੀਆ ਨੂੰ ਇਹ ਸੀ ਵੀ ਜਿਹੜੀ ਉਹਦੀ ਕੈਨੇਡਾ ਵਾਲੀ ਗਰਲਫਰੈਂਡ ਆ, ਕਿਤੇ ਉਹਦੇ ਨਾਲ ਰਹਿੰਦਾ ਹੋਵੇ, ਗੱਲਬਾਤ ਕਰਦਾ ਹੋਵੇ, ਵੀ ਮੈਂ ਜਲਦੀ ਚਲੀ ਜਾਵਾਂ। ਤੇ ਚਲੋ ਜੂਨ ਦੇ ਵਿੱਚ ਉਹਦਾ ਵੀਜ਼ਾ ਆ ਜਾਂਦਾ, ਮਈ ਦੇ ਵਿੱਚ ਵੀਜ਼ਾ ਆ ਜਾਂਦਾ ਤੇ ਉਹ ਜੂਨ ਦੇ ਵਿੱਚ ਚਲੀ ਜਾਂਦੀ ਆ 2023 ਦੇ ਵਿੱਚ। ਜੂਨ 2023 'ਚ ਉਹ ਕੈਨੇਡਾ ਚਲੀ ਜਾਂਦੀ ਆ। ਜਾ ਕੇ ਚਲ ਉਹ ਆਪਣੇ ਘਰ ਵਾਲੇ ਨੂੰ ਮਿਲਦੀ ਆ ਤੇ ਉਹ ਜਾਂਦੀ ਹੈਗੀ, 1 ਜੂਨ ਨੂੰ ਉਹ ਪਹੁੰਚਦੀ ਆ ਤੇ 2 ਜੂਨ ਨੂੰ ਉਹ ਆਪਣੇ ਘਰ ਵਾਲੇ ਦਾ ਫੋਨ ਦੇਖਦੀ ਆ। ਉਹ ਫੋਨ ਦੇ ਵਿੱਚੋਂ ਸਨੈਪਚੈਟ ਤੋਂ ਕਿਸੇ ਦੀਆਂ ਫੋਟੋਆਂ ਵਗੈਰਾ ਵੇਖ ਲੈਂਦੀ ਹੈਗੀ ਕਿਸੇ ਹੋਰ ਕੁੜੀ ਨਾਲ ਆਪਣੇ ਘਰ ਵਾਲੇ ਦੀਆਂ। ਤੇ ਜਿਹੜੀ ਉਹ ਕੁੜੀ ਸੀਗੀ ਕੈਨੇਡਾ ਦੇ ਵਿੱਚ ਰਹਿ ਰਹੀ ਸੀ ਪਹਿਲਾਂ, ਜਿਹਨੂੰ ਕਹਿੰਦਾ ਸੀ ਵੀ ਮੇਰੀ ਇਹ ਪਹਿਲਾਂ ਗਰਲਫਰੈਂਡ ਸੀ, ਵੀ ਹੁਣ ਤਾਂ ਮੇਰਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ, ਉਹਦੇ ਨਾਲ ਵੀ ਵੀਡੀਓ ਕਾਲ ਡਿਟੇਲ ਆ ਜਿਹੜੀ ਉਹ ਵੇਖ ਲੈਂਦੀ ਆ। ਤੇ ਉਹ ਆਪਣੇ ਹਸਬੈਂਡ ਨੂੰ ਪੁੱਛਦੀ ਆ ਵੀ ਤਰੁਣ, ਇਹ ਕੀ ਗਿਆ, ਵੀ ਉਦੋਂ ਤਾਂ ਤੁਸੀਂ ਮੇਰੇ ਤੋਂ ਮਾਫੀਆਂ ਮੰਗਦੇ ਸੀ, ਕਹਿੰਦੇ ਸੀ ਇਹ ਗੱਲ ਨਹੀਂ, ਵੀ ਆਹ ਤਾਂ ਦੋ ਦੋ, ਇਹ ਕੀ ਗੱਲ ਆ? ਤਾਂ ਉਹ ਕਹਿੰਦਾ ਵੀ ਜਿਹੜੀ ਆਹ ਕੁੜੀ ਹੈ ਤਾਂ ਮੇਰੀ ਭੈਣ ਆ। ਤੇ ਉਹਨੇ ਫੋਟੋ ਦਿਖਾਈ ਤੇ ਉਹ ਕਹਿੰਦੀ ਵੀ ਐਂ ਫੋਟੋ ਭੈਣ ਨਾਲ ਤਾਂ ਕੋਈ ਨਹੀਂ ਕਰਵਾਉਂਦਾ। ਤੇ ਦੂਜੀ ਗੱਲ ਆਹ, ਕਹਿੰਦਾ ਵੀ ਇਹ ਤਾਂ ਹੈ ਨਹੀਂ ਇੱਥੇ, ਇਹ ਤਾਂ ਹੁਣ ਇੰਡੀਆ ਗਈ, ਉਹ ਤਾਂ ਕਹਿੰਦਾ ਉਹੀ ਵੀਡੀਓ ਕਾਲ ਕਰ ਲੈਂਦੀ ਆ ਮੈਨੂੰ। ਉਹ ਕਹਿੰਦੀ ਵੀ ਦੇਖ, ਮੈਂ BSc nursing ਕਰਦੀ ਰਹੀ ਹਾਂ, ਮੇਰੀਆਂ ਫਰੈਂਡਸ ਸੀ, ਮੁੰਡੇ ਵੀ ਚਲੋ ਸਾਡੇ ਨਾਲ ਹੈਗੇ ਸੀ, ਵੀ ਮੈਂ ਤਾਂ ਕਦੇ ਕਿਸੇ ਨੂੰ ਵੀਡੀਓ ਕਾਲ ਨਹੀਂ ਕੀਤੀ ਸੀਗੀ ਇੰਨਾ ਇੰਨਾ ਟਾਈਮ, ਵੀ ਇਹ ਗੱਲ ਠੀਕ ਨਹੀਂ। ਚਲੋ ਉਹ ਨਾ ਕਾਫੀ ਉਹਨਾਂ ਦੋਨਾਂ ਦੀ ਲੜਾਈ ਹੋ ਜਾਂਦੀ ਆ। ਲੜਾਈ ਹੁੰਦੀ ਆ ਤੇ ਜਿਹੜਾ ਉਹਦੇ ਘਰ ਵਾਲਾ ਹੁੰਦਾ ਉਹ ਉਹਨੂੰ ਕੁੱਟਮਾਰ ਕਰਦਾ।
ਦੂਜੇ ਦਿਨ ਹੀ ਉਹਨਾਂ ਦੀ ਲੜਾਈ ਹੈ ਜਿਹੜੀ ਸ਼ੁਰੂ ਹੋ ਜਾਂਦੀ ਆ ਤੇ ਤਾਨੀਆ ਸੋਚਦੀ ਆ ਵੀ ਇਹ ਤਾਂ ਗੱਲ ਗਲਤ ਹੋ ਗਈ, ਵੀ ਇਹ ਤਾਂ ਸੁਧਰਨਾ ਕੀ ਹੈ, ਇਹਨੇ ਤਾਂ ਉੱਤੋਂ ਕੁੱਟਮਾਰ ਬਹੁਤ ਕੀਤੀ। ਉਹ ਬਹੁਤ ਰੋਈ। ਚੱਲ ਉਹ ਉਸ ਤੋਂ ਬਾਅਦ ਸ਼ਾਂਤ ਹੋ ਜਾਂਦਾ ਕੁੱਟ ਮਾਰ ਕੇ ਤੇ ਅਗਲੇ ਦਿਨ ਉਹਨੂੰ ਕਹਿੰਦਾ ਵੀ ਠੀਕ ਆ, ਮੇਰੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਤੇਰੇ ਨਹੀਂ ਮਾਰੂੰਗਾ। ਕਾਫੀ ਟਾਈਮ ਤਾਨੀਆ ਜਿਹੜੀ ਉਹ ਕੈਨੇਡਾ ਰਹਿੰਦੀ ਆ ਤੇ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਤਾਨੀਆ ਇਹ ਗੱਲ ਨੋਟ ਕਰਦੀ ਆ ਵੀ ਉਹ ਆਪਣੀ ਨਨਾਣ ਦੀ ਤੇ ਘਰ ਵਾਲੇ ਦੀ ਚੈਟ ਪੜ੍ਹ ਲੈਂਦੀ ਆ। ਚੈਟ ਦੇ ਵਿੱਚ ਜਦੋਂ ਉਹ ਦੱਸਦੀ ਆ ਤਾਨੀਆ ਵੀ ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੇਰੇ ਹਸਬੈਂਡ ਨੇ ਮੈਨੂੰ ਮੰਗਲ ਸੂਤਰ ਬਣਵਾ ਕੇ ਦਿੱਤਾ ਸੀ। ਮੰਗਲ ਸੂਤਰ ਸੀ ਜੋ 65,000 ਦਾ ਬਣਿਆ ਸੀ। ਕਹਿੰਦੀ ਮੇਰੀ ਨਨਾਣ ਨੇ ਉਦੋਂ ਹੀ ਮੈਸੇਜ ਕੀਤਾ ਵੀ ਤੂੰ ਤਾਂ ਆਉਂਦਾ ਹੀ ਘਰ ਵਾਲੀ ਦਾ ਹੋ ਗਿਆ, ਇਹਨੂੰ 65,000 ਦਾ ਮੰਗਲ ਸੂਤਰ ਕਰਾਤਾ, ਅੱਛਾ ਮਾਂ ਤੇ ਭੈਣ ਤੈਨੂੰ ਦੂਰ ਹੋ ਗਈਆਂ, ਐ ਵਾਹਵਾ ਕੁਛ ਲਿਖਿਆ ਸੀ। ਤੇ ਤਾਨੀਆ ਆਪਣੇ ਹਸਬੈਂਡ ਨੂੰ ਕਹਿੰਦੀ ਵੀ ਘੱਟੋ ਘੱਟ ਜੇ ਤੁਸੀਂ ਮੇਰੀਆਂ ਚੁਗਲੀਆਂ ਕਰਨੀਆਂ ਸੀ ਇਹਨਾਂ ਨੂੰ ਡਿਲੀਟ ਤਾਂ ਕਰ ਦਿੰਦੇ, ਵੀ ਮੈਂ ਤਾਂ ਦੀਦੀ ਦੀਦੀ ਕਰਦੀ ਆ ਤੇ ਉਹ 32 ਸਾਲ ਦੇ ਹੋਏ ਪਏ ਆ, ਮੈਚਿਓਰ ਨੇ, ਵੀ ਉਹ ਤੇਰੇ ਕੋਲ ਇਹੋ ਜਿਹੀਆਂ ਗੱਲਾਂ ਕਰਦੇ ਆ। ਤਾਂ ਚਲੋ ਉਹ ਕਹਿੰਦਾ ਵੀ ਤੂੰ ਤਾਨੀਆ ਇਹੋ ਜਿਹੀਆਂ ਗੱਲਾਂ ਨਾ ਕਰ, ਵੀ ਲੇਡੀਜ਼ ਦੀ ਤਾਂ ਆਦਤ ਹੁੰਦੀ ਹੈ, ਮੈਂ ਕਿਹੜਾ ਉਹਨਾਂ ਦੇ ਪਿੱਛੇ ਲੱਗਦਾ। ਉਹ ਕਹਿੰਦੀ ਵੀ ਨਹੀਂ ਤਰੁਣ, ਤੁਸੀਂ ਵੀ ਮੇਰੇ ਨਾਲ ਵਫਾਦਾਰੀ ਨਹੀਂ ਕੀਤੀ ਤੇ ਉਹ ਵੀ ਮੇਰੇ ਨਾਲ ਇਹੋ ਜਿਹੀ ਸੋਚ ਰੱਖਦੇ ਆ, ਵੀ ਮੈਂ ਇੱਕ ਵਧੀਆ ਨੂੰਹ ਬਣਨ ਦੀ ਕੋਸ਼ਿਸ਼ ਕੀਤੀ ਆ, ਦੇਖ ਤੇਰੀ ਭਾਣਜੀ ਨੂੰ ਮੈਂ ਵਧੀਆ ਸਾਂਭਿਆ, ਉੱਥੇ ਘਰੇ ਰਹਿੰਦੀ ਰਹੀ ਆ, ਵੀ ਉਹ ਮੇਰੇ ਨਾਲ ਇਹੋ ਜਿਹੀ ਸੋਚ ਰੱਖਦੇ ਆ। ਚਲ ਉਹਦੀ ਨਾ ਥੋੜ੍ਹੀ ਜਿਹੀ ਆਪਣੀ ਸੱਸ ਨਾਲ ਤੇ ਨਨਾਣ ਨਾਲ ਅਣਬਣ ਹੋ ਜਾਂਦੀ ਆ, ਕਿਉਂਕਿ ਉਹ ਮਤਲਬ ਫੋਨ ਤੇ ਕਹਿੰਦੀਆਂ ਰਹਿੰਦੀਆਂ ਸੀਗੀਆਂ, ਉਹਨੂੰ ਝਿੜਕਦੀਆਂ ਰਹਿੰਦੀਆਂ ਸੀਗੀਆਂ। ਤੇ ਜਦੋਂ ਉਹ ਐਂ ਸੋਚਦੀ ਆ ਤਾਨੀਆ ਵੀ ਇਹ ਵੀ ਕਿਸੇ ਹੋਰ ਔਰਤ ਪਿੱਛੇ ਫਿਰਦਾ ਹਨਾ, ਬਾਹਰਲੀਆਂ ਕੁੜੀਆਂ ਦੇ ਚੱਕਰ 'ਚ ਫਿਰਦਾ, ਤੇ ਮੇਰੀ ਸੱਸ ਤੇ ਨਨਾਣ ਵੀ ਮੇਰੇ ਨਾਲ ਨਹੀਂ ਬਣਾਉਂਦੀਆਂ, ਵੀ ਉਹਨਾਂ ਨੇ ਤਾਂ ਸਾਡੀ ਪ੍ਰਾਪਰਟੀ ਵਗੈਰਾ ਵੀ ਸਾਰੀ ਜਿਹੜੀ ਆਪਣੇ ਹੱਥ 'ਚ ਕਰ ਲਈ, ਵੀ ਵਿਆਹ ਵਗੈਰਾ ਤੇ ਇੰਨੇ ਪੈਸੇ ਲੱਗ ਗਏ। ਤੇ ਚਲੋ ਉਹਨੂੰ ਫਿਕਰ ਹੋ ਜਾਂਦਾ, ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੰਦੀ ਆ। ਵੈਸੇ ਉਹਦਾ ਜੀਅ ਨਹੀਂ ਕਰਦਾ ਸੀ ਕਿ ਮੈਂ ਆਪਣੀ ਮਤਲਬ ਐਡੀ ਬਿਮਾਰੀ ਵਾਲੀ ਕੈਂਸਰ ਹੋਵੇ ਜਿਹੜੀ ਔਰਤ ਨੂੰ, ਵੀ ਸਾਹਾਂ ਤੇ ਪਈ ਹੋਵੇ, ਤੇ ਮੈਂ ਉਹਨੂੰ ਇਹ ਗੱਲ ਦੱਸਾਂ, ਪਰ ਉਹ ਦੱਸ ਦਿੰਦੀ ਆ। ਉਹ ਕਹਿੰਦੀ ਵੀ ਮਾਂ, ਆਪਣੇ ਨਾਲ ਤਾਂ ਧੋਖਾ ਹੋਇਆ, ਵੀ ਤੂੰ ਤਾਂ ਕਾਹਲ ਕਰ ਗਈ। ਤਾਂ ਉਹਦੀ ਮਾਂ ਕਹਿੰਦੀ ਵੀ ਕੋਈ ਨਹੀਂ ਪੁੱਤ, ਬੰਦੇ ਤਾਂ ਨਾ ਇਦਾਂ ਹੀ ਹੁੰਦੇ ਆ, ਤੂੰ ਆਪਦਾ ਘਰ ਵਸਾਉਣ ਦੀ ਗੱਲ ਕਰ, ਤੂੰ ਇਹਨੂੰ ਆਪਦੀ ਮੁੱਠੀ 'ਚ ਕਰ ਲੈ, ਬੰਦੇ ਤਾਂ ਬਾਹਰ ਅੰਦਰ ਤੁਰੇ ਫਿਰਦੇ ਆਗੇ, ਕੋਈ ਨਾ ਠੀਕ ਹੋ ਜੂ। ਚਲੋ ਉਹ ਜਿਵੇਂ ਟਿਪੀਕਲ ਮਾਵਾਂ ਹੁੰਦੀਆਂ ਉਹ ਗੱਲ ਕਰਦੀ ਹੈਗੀ ਵੀ ਮਾਵਾਂ ਪਹਿਲਾਂ ਆਪਦੇ ਵੇਲਿਆਂ 'ਚ ਹੀ ਹੁੰਦੀਆਂ ਸੀ, ਵੀ ਉਹ ਜਿੰਨਾ ਮਰਜ਼ੀ ਘਰ ਵਾਲੇ ਉਹਨਾਂ ਤੇ ਜ਼ੁਲਮ ਕਰ ਲੈਂਦੇ, ਉਹ ਸਹਿ ਲੈਂਦੀਆਂ ਸੀਗੀਆਂ। ਚਲੋ ਤਾਨੀਆ ਵੀ ਸੋਚਦੀ ਆ ਵੀ ਠੀਕ ਹੈ, ਵੀ ਹੋ ਜਾਂਦੀ ਹੈ ਚਲੋ ਗਲਤੀ, ਤੇ ਉਹ ਆਪਣੇ ਘਰ ਵਾਲੇ ਨੂੰ ਵਧੀਆ ਮਤਲਬ ਉਹਦੇ ਪ੍ਰਤੀ ਲੋਇਲ ਰਹਿੰਦੀ ਆ, ਵਫਾਦਾਰ ਰਹਿੰਦੀ ਆ। ਪਰ ਉਹਦੇ ਘਰ ਵਾਲੇ ਦੀਆਂ ਜਿਹੜੀਆਂ ਹਰਕਤਾਂ ਉਹ ਨਹੀਂ ਸੁਧਰਦੀਆਂ, ਉਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗਲਤੀ ਦੇ ਵਿੱਚ ਫੜਿਆ ਜਾਂਦਾ ਤੇ ਫਿਰ ਜਿਹੜੀ ਤਾਨੀਆ ਗੀ ਉਹਨੂੰ ਉਹ ਬਹੁਤ ਕੁੱਟਮਾਰ ਕਰਦਾ ਉਹਦੀ। ਤੇ ਤਾਨੀਆ ਕੀ ਕਰਦੀ ਆ, ਜਿਹੜੀ ਉਹਦੀ ਕੁੜੀ ਹੁੰਦੀ ਹੈਗੀ, ਗਰਲਫਰੈਂਡ ਹੁੰਦੀ ਆ, ਉਹਦੇ ਨਾਲ ਸੰਪਰਕ ਕਰਦੀ ਆ। ਉਹ ਇੰਡੀਆ ਆਈ ਹੁੰਦੀ ਆ ਤੇ ਉਹ ਦੱਸਦੀ ਆ ਵੀ ਤੇਰੇ ਘਰ ਵਾਲੇ ਨੇ ਤਾਂ ਮੇਰੀ ਜ਼ਿੰਦਗੀ ਖਰਾਬ ਕਰਤੀ, ਵੀ ਇਹਨੇ ਮੇਰੀ ਇੱਜ਼ਤ ਲੁੱਟੀ, ਇਹ ਤਾਂ ਬਹੁਤ ਗੰਦਾ ਘਟੀਆ ਕਿਸਮ ਦਾ ਇਨਸਾਨ ਆ, ਵੀ ਇਹ ਤਾਂ ਪਸ਼ੂਆਂ ਵਰਗਾ ਵਿਵਹਾਰ ਕਰਦਾ, ਵੀ ਜੇ ਇਹਨੂੰ ਕਿਸੇ ਗੱਲ ਲਈ ਮਨਾ ਕਰੋ ਤਾਂ ਇਹ ਕੁੱਟਦਾ ਮਾਰਦਾ ਗਾ।
ਤੇ ਉਹ ਕਹਿੰਦੀ ਵੀ ਭੈਣੇ ਵੀ ਹਨਾ, ਚਲ ਮੈਂ ਤਾਂ ਇਹਦੇ ਵੱਸ ਪੈ ਗਈ, ਮੈਂ ਇਹਦੇ ਘਰ ਵਾਲੀ ਆਂ, ਵੀ ਮੇਰੇ ਤੋਂ ਹੁਣ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ, ਵੀ ਤੂੰ ਮੇਰੇ ਘਰ ਵਾਲੇ ਨੂੰ ਫੋਨ ਕਾਲ ਨਾ ਕਰਿਆ ਕਰ। ਉਹ ਕਹਿੰਦੀ ਵੀ ਤੂੰ ਆਪਦੇ ਘਰ ਵਾਲੇ ਨੂੰ ਸਾਂਭ, ਮੈਂ ਤਾਂ ਇਹ ਤੋਂ ਖਹਿੜਾ ਛਡਾਉਣ ਨੂੰ ਫਿਰਦੀ ਆ, ਮੇਰਾ ਇਹ ਖਹਿੜਾ ਛੱਡੇ, ਇਹ ਮੇਰਾ ਖਹਿੜਾ ਨਹੀਂ ਛੱਡਦਾ। ਤੇ ਚਲੋ ਤਾਨੀਆ ਜਿਹੜੀ ਉਹਨੂੰ ਕਹਿੰਦੀ ਵੀ ਤੂੰ ਇਹਨੂੰ ਬਲੌਕ ਕਰ ਦੇ ਹਰ ਕਿਤੋਂ, ਵੀ ਹੁਣ ਤੇਰਾ ਕੀ ਕਰ ਦੂ ਇਹ, ਵੀ ਇੱਥੇ ਵੀ ਤੂੰ ਮਿਲੀ ਨਾ ਇਹਨੂੰ। ਚਲੋ ਤਾਨੀਆ ਨੂੰ ਸੁੱਖ ਦਾ ਸਾਹ ਆਉਂਦਾ ਵੀ ਉਦੋਂ ਤੋਂ ਖਹਿੜਾ ਛੁੱਟਿਆ। ਪਰ ਤਾਨੀਆ ਨੂੰ ਇੱਕ ਦਿਨ ਫਿਰ ਪਤਾ ਲੱਗਦਾ ਵੀ ਵਿਆਹ ਤੋਂ ਪਹਿਲਾਂ ਇੱਕ ਔਰਤ ਨਾਲ ਹੋਰ ਰਹਿੰਦਾ ਸੀ, ਜਿਹੜੀ ਕਿ ਉਹਦੇ ਨਾਲ ਰਹਿੰਦੀ ਸੀ, ਉਹਦੇ ਘਰ ਵਾਲੇ ਨਾਲ, ਤਾਨੀਆ ਦੇ ਘਰ ਵਾਲੇ ਨਾਲ। ਤੇ ਉਸ ਔਰਤ ਦਾ ਨਾ ਉਹ ਮਤਲਬ ਪਤਾ ਕਰਦੀ ਆ ਵੀ ਕਿੱਥੋਂ ਦੀ ਸੀ। ਉਹ ਇੰਡੀਆ ਦੇ ਪਟਿਆਲਾ ਜ਼ਿਲ੍ਹੇ ਦੀ ਸੀ। ਤਾਨੀਆ ਕਿਵੇਂ ਨਾ ਕਿਵੇਂ ਬਹੁਤ ਇਸ ਗੱਲੋਂ ਐਕਟਿਵ ਸੀ। ਉਹਨੇ ਉਸ ਕੁੜੀ ਦਾ ਨੰਬਰ ਜਦੋਂ ਪਤਾ ਕੀਤਾ, ਉਸ ਨੰਬਰ ਤੇ ਕਾਲ ਕੀਤੀ ਤੇ ਉਹਦੇ ਘਰ ਵਾਲੇ ਦਾ ਨੰਬਰ ਵੀ ਲੈ ਲਿਆ ਉਹਨੇ। ਉਹਦੇ ਮਤਲਬ ਕਿਉਂਕਿ ਉਹ ਵਿਆਹੀ ਹੋਈ ਕੁੜੀ ਸੀ ਜਿਹੜੀ ਇਹਦੇ ਨਾਲ ਲਿਵ ਇਨ 'ਚ ਰਹਿੰਦੀ ਸੀਗੀ ਤਰੁਣ ਨਾਲ। ਜਦੋਂ ਉਹਦੇ ਘਰ ਵਾਲੇ ਨਾਲ ਗੱਲ ਕੀਤੀ, ਉਹ ਇੰਡੀਆ ਸੀਗਾ। ਉਹ ਦੱਸਦਾ ਵੀ ਤੇਰੇ ਘਰ ਵਾਲੇ ਨੇ ਤਾਂ ਮੇਰੇ ਘਰ ਵਾਲੀ ਹੈ ਜਿਹੜੀ ਵੀ ਉਹ ਆਪਦੇ ਪਿੱਛੇ ਲਾ ਰੱਖੀ ਆ, ਵੀ ਮੇਰੇ ਘਰ ਵਾਲੀ ਹੈ ਜਿਹੜੀ ਮੈਨੂੰ ਛੱਡ ਕੇ ਚਲੀ ਗਈ ਤੇ ਇਹਦੇ ਨਾਲ ਰਹਿੰਦੀ ਆ, ਵੀ ਮੇਰੀ ਤਾਂ ਫਾਈਲ ਹੀ ਨਹੀਂ ਲਾਉਂਦੀ, ਵੀ ਇਹਦੇ ਨਾਲ ਰਹਿੰਦੀ ਆ, ਮੈਨੂੰ ਪਤਾ, ਤੇ ਇਹ ਮੈਨੂੰ ਧਮਕੀਆਂ ਵੀ ਦਿੰਦੇ ਆ। ਤਾਂ ਉਹ ਕਹਿੰਦਾ ਵੀ ਭੈਣ ਬਣ ਕੇ ਤੂੰ ਆਪਣੇ ਘਰ ਵਾਲੇ ਨੂੰ ਕੰਟਰੋਲ ਕਰ, ਵੀ ਮੇਰਾ ਘਰ ਕਿਉਂ ਖਰਾਬ ਕੀਤਾ। ਤਾਂ ਤਾਨੀਆ ਜਿਹੜੀ ਉਹ ਕਹਿੰਦੀ ਵੀ ਹੁਣ ਤਾਂ ਮੈਂ ਆ ਗਈ ਹਨਾ, ਵੀ ਇਹਦਾ ਤਾਂ ਹੋਰ ਵੀ ਬਹੁਤ ਕੁੜੀਆਂ ਨਾਲ ਚੱਕਰ ਆ, ਵੀ ਇਹ ਕੋਈ ਇਕੱਲਾ ਐ ਨਹੀਂ, ਵੀ ਇਹ ਤਾਂ ਸਾਈਕੋ ਟਾਈਪ ਦਾ ਬੰਦਾ ਗਾ। ਉਹ ਕਹਿੰਦਾ ਵੀ ਤੂੰ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਕੰਟਰੋਲ 'ਚ ਕਰ ਤੇ ਮੇਰੇ ਘਰ ਵਾਲੀ ਹੈ ਜਿਹੜੀ ਉਹਨੂੰ ਤੂੰ ਸਮਝਾ ਜੇ ਤੈਨੂੰ ਮਿਲਦੀ ਆ। ਉਹ ਕਹਿੰਦੀ ਵੀ ਮੈਨੂੰ ਨਹੀਂ ਕਦੇ ਮਿਲੀ, ਵੀ ਮੈਂ ਤਾਂ ਸੁਣੀ ਸੀ ਗੱਲ, ਵੀ ਮੈਨੂੰ ਇੱਥੋਂ ਪਤਾ ਲੱਗ ਗਈ ਗੱਲ ਹਨਾ। ਕਿਉਂਕਿ ਇਸ ਗੱਲੋਂ ਤਾਨੀਆ ਜਿਹੜੀ ਕਾਫੀ ਐਕਟਿਵ ਸੀ, ਉਹ ਫੋਨ 'ਚੋਂ ਨੰਬਰ ਨੰਬਰ ਕੱਢ ਲੈਂਦੀ ਸੀ ਕਿਤੇ ਨਾ ਕਿਤੇ ਆਪਦੇ ਹਸਬੈਂਡ ਦੇ। ਕਈ ਵਾਰੀ ਜੇ ਉਹ ਕਹਿੰਦੀ ਮੈਂ ਸੁੱਤਾ ਪਿਆ ਹੁੰਦਾ ਨਾ, ਉਹ ਸੁੱਤੇ ਪਏ ਦਾ ਫੋਨ ਚੱਕ ਕੇ ਪਾਸਵਰਡ ਇਹਨੇ ਵੇਖ ਲਿਆ ਸੀ। ਊਂ ਤਾਂ ਉਹ ਦੱਸਦਾ ਨਹੀਂ ਸੀ, ਪਰ ਇਹਨੇ ਦੇਖ ਲਿਆ ਸੀ ਉਹਦਾ ਪਾਸਵਰਡ ਵਗੈਰਾ, ਉਹ ਸਾਰਾ ਖੋਲ੍ਹ ਲੈਂਦੀ ਸੀ। ਤੇ ਚਲੋ ਤਾਨੀਆ ਜਿਹੜੀ ਸੋਚਦੀ ਆ ਵੀ ਇਹਦਾ ਮੈਂ ਕੀ ਕਰਾਂ, ਵੀ ਇਹ ਤਾਂ ਸੁਧਰਨ ਵਾਲੀਆਂ ਗੱਲਾਂ ਹੀ ਨਹੀਂ ਲੱਗਦੀਆਂ ਇਹਦੀਆਂ ਤਾਂ ਹਨਾ। ਚਲੋ ਫੇਰ ਇੱਕ ਦਿਨ ਬਹਿ ਕੇ ਉਹਦੇ ਨਾਲ ਗੱਲ ਕਰਦੀ ਹੈ ਵੀ ਤਰੁਣ, ਤੇਰਾ ਕੀ ਇਰਾਦਾ, ਵੀ ਤੂੰ ਸੁਧਰਨਾ ਕਿ ਨਹੀਂ ਸੁਧਰਨਾ? ਜਦੋਂ ਉਹ ਇਦਾਂ ਦੀ ਗੱਲ ਕਰਦੀ ਤਾਂ ਉਹਦੀ ਕੁੱਟਮਾਰ ਕਰਦਾ। ਫੇਰ ਤਾਨੀਆ ਨੂੰ ਇਹ ਲੱਗਿਆ ਵੀ ਮੈਂ ਇੱਕ ਵਾਰ ਇੱਥੋਂ ਨਿਕਲ ਜਾਂ। ਜਦੋਂ ਉਹਦੀ ਨਣਦ ਤੇ ਸੱਸ ਨਾਲ ਵੀ ਲੜਾਈ ਹੁੰਦੀ ਰਹਿੰਦੀ ਫੋਨ ਤੇ, ਤੇ ਉਹਨੂੰ ਐਂ ਲੱਗਿਆ ਵੀ ਮੈਂ ਇੱਕ ਵਾਰ ਚਲੀ ਜਾਵਾਂ। ਉਹਨੂੰ ਮਿੰਨਤਾਂ ਕਰਦੀ ਹੈ ਵੀ ਤਰੁਣ, ਮੈਨੂੰ ਜਾਣ ਦੇ ਦੇ ਪਲੀਜ਼, ਤੇ ਵੀ ਮੈਂ ਜਾਣਾ ਚਾਹੁੰਦੀ ਆ। ਤੇ ਜਦੋਂ ਉਹ ਆਈ ਤੇ ਉਹਨੂੰ ਕਹਿੰਦਾ ਚੱਲ ਤੂੰ ਐਂ ਕਰੀਂ ਵੀ ਫਿਰ ਮੰਮੀ ਤੇ ਦੀਦੀ ਮੈਨੂੰ ਕਹਿਣਗੀਆਂ ਵੀ ਤੂੰ ਕਿਉਂ ਭੇਜੀ, ਵੀ ਤੂੰ ਐਂ ਕਰ, ਜੇ ਤੂੰ ਜਾਣਾ ਚਾਹੁੰਦੀ ਹੈ ਨਾ ਤੇ ਤੂੰ ਮਤਲਬ ਜਾ, ਚਲੀ ਜਾ। ਤੇ ਉਹ ਕਹਿੰਦੀ ਵੀ ਜਦੋਂ ਮੈਂ ਆਉਣ ਲੱਗੀ, ਘਰੋਂ ਤੁਰਨ ਲੱਗੀ, ਤੇ ਕਹਿੰਦੀ ਉਹਨੂੰ ਪਤਾ ਨਹੀਂ ਕੀ ਹੋਇਆ, ਕਹਿੰਦੀ ਐਂ ਕਰਨ ਲੱਗ ਗਿਆ ਵੀ ਤਾਨੀਆ ਪਲੀਜ਼ ਨਾ ਜਾ, ਤਾਨੀਆ ਪਲੀਜ਼ ਨਾ ਜਾ, ਤਾਨੀਆ ਮੈਨੂੰ ਛੱਡ ਕੇ ਨਾ ਜਾ।
ਕਹਿੰਦੀ ਐਂ ਕਰੀ ਗਿਆ ਤੇ ਕਹਿੰਦੀ ਮੈਂ ਕਿਹਾ ਵੀ ਨਹੀਂ ਤਰੁਣ, ਹੁਣ ਮੈਂ ਕਿਵੇਂ ਨਾ ਜਾਵਾਂ, ਮੈਂ ਤਾਂ ਜਾਊਂਗੀ। ਕਹਿੰਦੀ ਚਲੋ ਮੈਂ ਆ ਗਈ। ਉਸ ਤੋਂ ਬਾਅਦ ਕਹਿੰਦੀ ਜਦੋਂ ਮੈਂ ਇੰਡੀਆ ਆਈ ਤੇ ਮੈਂ ਸਿੱਧੀ ਕਹਿੰਦੀ ਆਪਣੀ ਮੰਮੀ ਕੋਲ ਆਈ, ਵੀ ਮੈਂ ਆਪਦੇ ਸਹੁਰੇ ਘਰ ਨਹੀਂ ਗਈ। ਕਹਿੰਦੀ ਆਪਣੀ ਮੰਮੀ ਕੋਲ ਆ ਕੇ ਪਹਿਲਾਂ ਤਾਂ ਗੇਟ ਵੜਦੀ ਮੈਂ ਬਹੁਤ ਰੋਈ। ਰੋ ਕੇ ਕਹਿੰਦੀ ਮੈਂ ਆਪਣਾ ਮਨ ਹਲਕਾ ਕੀਤਾ ਤੇ ਫਿਰ ਮੈਂ ਆਪਣੀ ਮਾਂ ਨੂੰ ਆਪਣਾ ਹਾਲ ਦੱਸਿਆ। ਕਹਿੰਦੀ ਉਸ ਤੋਂ ਬਾਅਦ ਮੈਂ ਬਾਹਰ ਨਿਕਲਣੋਂ ਹਟ ਗਈ, ਡਿਪਰੈਸ਼ਨ ਦੇ ਵਿੱਚ ਚਲੀ ਗਈ। ਡਿਪਰੈਸ਼ਨ 'ਚ ਚਲੀ ਗਈ। ਚਲੋ ਉਹਨਾਂ ਫਿਰ ਡਾਕਟਰ ਕੋਲ ਜਾਂਦੀ, ਉਹਦੀ ਕਾਉਂਸਲਿੰਗ ਹੁੰਦੀ, ਦਵਾਈਆਂ ਲੈਂਦੀ। ਕਹਿੰਦੀ ਮੈਨੂੰ ਕੋਈ ਚੰਗਾ ਨਾ ਲੱਗਦਾ। ਕਹਿੰਦੀ ਮੈਂ ਆਪਣੀ ਮੰਮੀ ਨੂੰ ਇੱਕੋ ਹੀ ਗੱਲ ਕਹਿੰਦੀ ਰਹਿੰਦੀ ਵੀ ਮਾਂ, ਤਰੁਣ ਮੈਨੂੰ ਮਨਾਉਣ ਲਈ ਆਊਗਾ, ਮਾਂ, ਤਰੁਣ ਮੈਨੂੰ ਮਨਾਉਣ ਲਈ ਆਊ। ਕਹਿੰਦੀ ਆਪਦੇ ਜਾਣੇ ਆਈ ਤਾਂ ਮੈਂ ਇਸ ਗੱਲ 'ਚ ਸੀ ਵੀ ਵੇਖਾਂ ਤਰੁਣ ਮੈਨੂੰ ਮਨਾਉਣ ਆਉਂਦਾ ਕਿ ਨਹੀਂ ਆਉਂਦਾ, ਵੀ ਜਦੋਂ ਥੋੜ੍ਹਾ ਜਿਹਾ ਦੂਰ ਰਵਾਂਗੇ ਤਾਂ ਇਹਨੂੰ ਅਹਿਸਾਸ ਹੋਊ ਵੀ ਪਹਿਲਾਂ ਤਾਂ ਚੱਲ ਇਹ ਮੇਰੇ ਤੋਂ ਦੂਰ ਰਿਹਾ ਨਹੀਂ ਸੀ, ਵੀ ਜਦੋਂ ਇਹਨੂੰ ਐਂ ਲੱਗਣ ਲੱਗ ਗਿਆ ਵੀ ਹਾਂ ਮੈਂ ਤਾਨੀਆ ਬਿਨਾਂ ਰਹਿ ਨਹੀਂ ਸਕਦਾ, ਵੀ ਆਪੇ ਮੈਨੂੰ ਬੁਲਾਊਗਾ, ਵੀ ਫਿਰ ਸ਼ਾਇਦ ਇਹਦਾ ਫਰਕ ਪੈ ਜੇ। ਪਰ ਕਹਿੰਦੀ ਵੀ ਮੈਂ ਇਹ ਗੱਲ ਨਹੀਂ ਸਮਝ ਸਕੀ ਵੀ ਉਹ ਇੱਕ ਸਾਈਕੋ ਟਾਈਪ ਬੰਦਾ, ਉਹ ਬਹੁਤ ਟੌਰਚਰ ਕਰਦਾ ਮੈਂਟਲੀ, ਜਿਹੜੀਆਂ ਕੁੜੀਆਂ ਨਾਲ ਉਹਦੇ ਰਿਲੇਸ਼ਨ ਰਹੇ ਆ ਉਹਨਾਂ ਨੂੰ ਵੀ ਉਹ ਟੌਰਚਰ ਕਰਦਾ ਰਿਹਾ, ਹਾਈਪਰ ਹੁੰਦਾ ਸੀ ਕਹਿੰਦੀ ਉਹ, ਤੇ ਉਹ ਬਹੁਤ ਘਟੀਆ ਹਰਕਤਾਂ ਕਰਦਾ ਸੀ। ਚਲੋ ਕਹਿੰਦੀ ਵੀ ਮੈਂ 3 ਮਹੀਨੇ ਕਾਉਂਸਲਿੰਗ ਕਰਵਾਈ, ਆਪਣੀ ਦਵਾਈ ਲਈ, ਮੈਂ ਥੋੜ੍ਹਾ ਸੈੱਟ ਹੋਈ, ਪਰ ਕਹਿੰਦੀ ਮੈਂ ਰੋਂਦੀ ਰਹਿੰਦੀ, ਮੈਂ ਕੰਬਣ ਲੱਗ ਜਾਂਦੀ ਕਹਿੰਦੀ ਕਿਤੇ ਵੀ ਗੱਲ ਕਰਦੀ। ਫਿਰ ਉਹਨੇ ਕਿਸੇ ਮੁੰਡੇ ਨਾਲ ਜਿਹੜਾ ਇੱਕ ਚੈਨਲ 'ਤੇ ਪੋਡਕਾਸਟ ਕਰਦਾ, ਫਿਰ ਉਹਦੇ ਨਾਲ ਕੰਟੈਕਟ ਕੀਤਾ, ਉਹਨੂੰ ਸਾਰੀ ਆਪਦੀ ਸਟੋਰੀ ਦੱਸੀ, ਤਾਂ ਉਹ ਕਹਿੰਦਾ ਵੀ ਆਪਾਂ ਪੋਡਕਾਸਟ ਕਰ ਲਾਂਗੇ। ਪਰ ਕਹਿੰਦੀ ਮੇਰੇ 'ਚ ਹਿੰਮਤ ਨਾ ਹੋਈ ਫੇਸ ਕਰਨ ਦੀ, ਮੇਰੇ 'ਚ ਹਿੰਮਤ ਹੈ ਨਹੀਂ ਸੀ ਕਿਸੇ ਨੂੰ ਵੀ ਮੈਂ ਕਿਵੇਂ ਬੋਲੂੰਗੀ, ਹੈ ਨਾ, ਜਿਹੜੀਆਂ ਗੱਲਾਂ ਨਹੀਂ ਦੱਸਣ ਵਾਲੀਆਂ ਵੀ ਮੈਨੂੰ ਉਹ ਵੀ ਦੱਸਣੀਆਂ ਪੈਣਗੀਆਂ, ਵੀ ਫੇਰ ਹੀ ਮੈਨੂੰ ਇਨਸਾਫ ਮਿਲੂ। ਫਿਰ ਕਹਿੰਦੀ ਵੀ ਮੈਂ ਪੁਲਿਸ ਥਾਣੇ ਵੀ ਗਈ ਹਾਂ, ਮਹਿਲਾ ਕਮਿਸ਼ਨ ਦੇ ਵੀ ਗਈ ਹਾਂ, ਪਰ ਕਹਿੰਦੀ ਕੋਈ ਅਸਰ ਨਹੀਂ ਹੋ ਰਿਹਾ। ਮੈਂ ਉਸ ਇਨਸਾਨ ਨਾਲੋਂ ਤਲਾਕ ਚਾਹੁੰਦੀ ਹਾਂ, ਕਿਉਂਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਉਹਨੇ ਮੈਨੂੰ ਮੈਂਟਲੀ ਡਿਸਟਰਬ ਕਰਤਾ। ਕਹਿੰਦੀ ਮੈਂ ਬਸ ਮੈਂ ਇਹੀ ਸੋਚਦੀ ਰਹਿੰਦੀ ਹਾਂ ਵੀ ਜੇ ਮੇਰੇ ਭਰਾ ਹੁੰਦਾ ਜਾਂ ਮੇਰੇ ਪਿਓ ਹੁੰਦਾ ਤਾਂ ਕੀ ਮੇਰੇ ਨਾਲ ਉਹ ਇੱਦਾਂ ਕਰਦਾ, ਵੀ ਮੇਰੇ ਪਿਓ ਨੇ ਤਾਂ ਕਦੇ ਮੈਨੂੰ ਹੱਥ ਵੀ ਨਹੀਂ ਸੀ ਲਾਇਆ। ਕਹਿੰਦੀ ਜਦੋਂ ਮੈਂ ਆਪਣੇ ਪਾਪਾ ਨੂੰ ਕਹਿੰਦੀ ਹੁੰਦੀ ਵੀ ਪਾਪਾ, ਜਦੋਂ ਮੈਂ ਲੰਘਦੀ ਹਾਂ ਤਾਂ ਲੋਕ ਪਤਾ ਕੀ ਕਹਿੰਦੇ ਆ, ਆ ਜਾਂਦੀ ਆ ਹੇਮਰਾਜ ਦੀ ਕੁੜੀ। ਪਰ ਕਹਿੰਦੀ ਪਾਪਾ ਮੈਂ ਇਹੋ ਜਿਹੇ ਕੰਮ ਕਰਨੇ ਆ ਵੀ ਜਦੋਂ ਤੁਸੀਂ ਲੰਘਿਆ ਕਰੋਗੇ ਤਾਂ ਲੋਕ ਇਹ ਕਿਹਾ ਕਰਨ ਵੀ ਆ ਜਾਂਦੇ ਆ ਤਾਨੀਆਂ ਦੇ ਮੰਮੀ ਪਾਪਾ, ਵੀ ਮੈਂ ਆਪਣਾ ਇੰਨਾ ਨਾਮ ਬਣਾਉਣਾ ਚਾਹੁੰਦੀ ਆ। ਪਰ ਕਹਿੰਦੀ ਵੀ ਮੇਰੇ ਪਾਪਾ ਤਾਂ ਉਸ ਤੋਂ ਪਹਿਲਾਂ ਹੀ ਚਲੇ ਗਏ। ਤੇ ਕਹਿੰਦੀ ਵੀ ਮੇਰੀ ਮੰਮੀ ਦਾ ਜਿਹੜਾ ਕੈਂਸਰ ਆ ਉਹ ਵੀ ਹੈ ਨਾ ਫਟ ਗਿਆ, ਵੀ ਉਹਦੀ ਵੀ ਹਾਲਤ ਖਰਾਬ ਆ। ਫਿਰ ਕਹਿੰਦੀ ਮੈਨੂੰ ਘਰ ਦੇ ਵੀ ਮੈਨੇਜ ਕਰਨਾ ਸੀ ਮੈਂ ਸਾਰਾ ਕੁਛ। ਕਹਿੰਦੀ ਤਲਾਕ ਦਾ ਕੇਸ ਮੈਂ ਫਾਈਲ ਨਹੀਂ ਕਰ ਸਕਦੀ ਜਿੰਨਾ ਟਾਈਮ FIR ਨਹੀਂ ਹੁੰਦੀ। ਨਾਲੇ ਕਹਿੰਦੀ ਜੇ ਮੈਂ ਤਲਾਕ ਦਾ ਕੇਸ ਫਾਈਲ ਕਰਤਾ, ਭਾਵੇਂ ਕਿ ਉਹ ਮੈਨੂੰ ਤਲਾਕ ਦੇਣਾ ਨਹੀਂ ਚਾਹੁੰਦਾ ਪਰ ਦੇ ਵੀ ਸਕਦਾ, ਪਰ ਕਹਿੰਦੀ ਮੈਂ ਇਕੱਲਾ ਤਲਾਕ ਨਹੀਂ ਲੈਣਾ, ਵੀ ਜਿਹੜਾ ਮੇਰਾ ਖਰਚਾ ਹੋਇਆ, ਜਿਹੜੀ ਮੇਰੀ ਪ੍ਰੋਪਰਟੀ ਆ, ਜਿਹੜਾ ਮੇਰਾ ਦਾਜ ਦਹੇਜ ਦਾ ਉਹਨਾਂ ਤੇ ਪੈਸਾ ਲੱਗਿਆ, ਵੀ ਉਹ ਮੈਂ ਵਾਪਸ ਲੈਣਾ ਚਾਹੁੰਦੀ ਆ, ਵੀ ਨਹੀਂ ਮੈਂ ਜ਼ਿੰਦਗੀ ਕਾਹਦੇ ਸਿਰ 'ਤੇ ਕੱਢੂੰ।
ਵੀ ਮੈਂ ਆਪਣੇ ਆਪ ਨੂੰ ਬੜਾ ਸਟਰੋਂਗ ਕਰ ਰਹੀ ਹਾਂ, ਪਰ ਕਹਿੰਦੀ ਮੇਰੀ ਕੋਈ ਮਦਦ ਕਰਨ ਵਾਲਾ ਹੋਵੇ। ਮੈਂ ਇਹ ਗੱਲ ਆ ਜਿਹੜੀ ਇਹ ਕਹਾਣੀ ਹੈ, ਇਹ ਪੋਡਕਾਸਟ ਦੇ ਵਿੱਚ ਸੁਣੀ ਆ, ਉਹ 8-9 ਲੱਖ ਲੋਕਾਂ ਨੇ ਸੁਣੀ ਆ ਉਹ ਪੋਡਕਾਸਟ। ਤੇ ਲੋਕਾਂ ਨੇ ਜਦੋਂ comment ਕੀਤੇ ਕਿ ਕੁੜੀ ਬਹੁਤ ਮਤਲਬ ਨਰਮ ਹੈ, ਸ਼ਰੀਫ ਆ, ਕਿਉਂਕਿ ਕੁੜੀ ਦੀਆਂ ਗੱਲਾਂ ਤੋਂ ਪਤਾ ਲੱਗਦਾ ਸੀ। ਆਪਾਂ ਚੈਨਲਾਂ ਤੇ ਬਹੁਤ ਸਾਰੀਆਂ ਇੰਟਰਵਿਊਜ਼ ਵੇਖਦੇ ਹਾਂ, ਆਪਾਂ ਮਤਲਬ ਇੰਨੇ ਕੁ ਮੈਚੁਰ ਹੋ ਗਏ, ਇਹ ਜ਼ਮਾਨਾ ਜਿਹੜਾ ਇੰਨਾ ਚਲਾਕ ਆ ਵੀ ਜਦੋਂ ਕੋਈ ਬੰਦਾ ਇੰਟਰਵਿਊ ਕਰਦਾ ਤੇ ਆਪਾਂ ਨੂੰ ਇੰਟਰਵਿਊ ਸੁਣਦੇ ਸੁਣਦੇ ਸਮਝ ਆ ਜਾਂਦੀ ਹੈ ਵੀ ਇਹ ਬੰਦਾ ਜਿਹੜਾ ਕਿੱਦਾਂ ਦਾ, ਕਿਉਂਕਿ ਕੋਈ ਵੀ ਬੰਦਾ ਜਿਹੜਾ ਇੰਟਰਵਿਊ ਕਰੂਗਾ ਉਹ ਆਪਣੇ ਆਪ ਨੂੰ ਤਾਂ ਮਾੜਾ ਕਹੂਗਾ ਨਹੀਂ। ਵੀ ਚਲੋ ਠੀਕ ਹੈ ਵੀ ਕੋਈ ਡਿਸਪਿਊਟ ਚੱਲ ਰਿਹਾ ਘਰਦਿਆਂ ਦੇ ਵਿੱਚ, ਜਦੋਂ ਅਗਲਾ ਆਪਣਾ ਪੱਖ ਰੱਖਦਾ ਨਾ, ਉਹਦੇ ਬੋਲਣ ਦੇ ਲਹਿਜੇ ਤੋਂ ਹੀ ਪਤਾ ਲੱਗ ਜਾਂਦਾ ਵੀ ਕਿ ਕੌਣ ਸੱਚ ਆ, ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ। ਮੈਂ ਨਾ ਮਤਲਬ ਦੇਖੇ 3500 comment ਆ ਉਸ ਪੋਡਕਾਸਟ ਦੇ, ਮੈਂ comment ਪੜ੍ਹੇ, ਤਕਰੀਬਨ ਸਭ ਨੇ ਇਹੀ ਗੱਲ ਕਹੀ। ਬਹੁਤ ਸਾਰੀਆਂ ਔਰਤਾਂ ਦੇ comment ਸੀ ਜਿਹੜੀਆਂ ਕਹਿੰਦੀਆਂ ਸੀ ਕਿ ਅਸੀਂ ਕੈਨੇਡਾ ਦੇ ਵਿੱਚ ਰਹਿ ਰਹੀਆਂ ਤੇ ਕੈਨੇਡਾ ਦੇ ਵਿੱਚ ਸਾਡੇ ਨਾਲ ਬਹੁਤ ਬੁਰਾ ਸਲੂਕ ਹੋਇਆ। ਤੇ ਇੱਕ ਨਾ ਮੈਂ ਪਿਛਲੇ ਸਾਲ ਮੈਂ ਅਪਸਰਾ ਨਾਵਲ ਪਾਇਆ ਸੀਗਾ, ਮੈਂ ਆਪਣੇ ਇਸੇ ਚੈਨਲ ਤੇ ਪਾਇਆ ਸੀ ਅਪਸਰਾ ਨਾਵਲ। ਸ਼ਾਇਦ ਮੈਨੂੰ ਡਿਲੀਟ ਕਰਨਾ ਪੈ ਗਿਆ ਸੀਗਾ, ਪਤਾ ਨਹੀਂ ਹੈਗਾ ਕਿ ਨਹੀਂ, ਸ਼ਾਇਦ ਡਿਲੀਟ ਕਰਤਾ ਸੀ ਕਿਉਂਕਿ ਉਹ ਪਹਿਲਾਂ ਕਿਸੇ ਹੋਰ ਨੇ ਪਾਇਆ ਹੋਇਆ ਸੀਗਾ, ਤਾਂ ਕਰਕੇ ਬਾਅਦ ਦੇ ਵਿੱਚ। ਤੇ ਉਹਦੇ ਵਿੱਚ ਇੱਕ ਕੁੜੀ ਨੇ ਆਪਣੀ ਸਾਰੀ ਕਹਾਣੀ ਇਦਾਂ ਹੀ ਦੱਸੀ ਸੀ, ਉਹ ਵੀ ਕੈਨੇਡਾ ਗਈ ਸੀ। ਪਹਿਲਾਂ ਕੁੜੀਆਂ ਨਹੀਂ ਬੋਲਦੀਆਂ ਸੀ, ਪਤਾ ਕੀ ਕਰਦੇ ਸੀ ਪੇਰੈਂਟਸ, ਆਪਣੀਆਂ ਬਹੁਤ ਭੋਲੀਆਂ ਭਾਲੀਆਂ ਕੁੜੀਆਂ ਦਾ ਕੈਨੇਡਾ ਵਾਲੇ ਮੁੰਡੇ ਨੂੰ ਰਿਸ਼ਤਾ ਕਰ ਦਿੰਦੇ ਸੀ। ਤੇ ਮੈਂ ਇਹ ਤਾਨੀਆ ਨੇ ਇੱਕ ਗੱਲ ਕਹੀ, ਕਹਿੰਦੀ ਪੰਜਾਬੀ ਮੁੰਡੇ ਆ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਆ, ਕਹਿੰਦੀ ਉਹ ਤਾਂ ਚਾਹੁੰਦੇ ਆ ਵੀ ਅਸੀਂ ਤਾਂ ਗੋਰਿਆਂ ਦਾ ਕਲਚਰ ਆ ਜਿਹੜਾ ਉਹ ਅਡੋਪਟ ਕਰੀਏ, ਵੀ ਗੋਰੇ ਅੱਜ ਇਹਦੇ ਨਾਲ ਲਿਵ ਇਨ 'ਚ ਰਹਿੰਦੇ ਆ, ਅੱਜ ਇਹਦੇ ਨਾਲ ਵੀ, ਉੱਥੇ ਇਹ ਚੀਜ਼ ਉਹਨਾਂ ਦੇ ਕਲਚਰ ਦੇ ਵਿੱਚ ਆਮ ਆ। ਪਰ ਕਹਿੰਦੀ ਜਿਹੜੇ ਮੁੰਡੇ ਹੁੰਦੇ ਆ ਉਹ ਚਾਹੁੰਦੇ ਆ ਵੀ ਅਸੀਂ ਐਂ ਰਹੀਏ, ਪਰ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਪੁੱਛ ਕੇ ਜਾਣ, ਬਾਹਰ ਨਾ ਜਾਣ। ਕਹਿੰਦੀ ਈਵਨ ਕਿ ਕੁੜੀਆਂ ਤੇ ਉਹ ਸ਼ੱਕ ਕਰਦੇ ਆ। ਬਹੁਤ ਸਾਰੀਆਂ ਕੁੜੀਆਂ ਕਹਿੰਦੀ ਸ਼ੱਕ ਦੀ ਵਜ੍ਹਾ ਨਾਲ ਡਿਪਰੈਸ਼ਨ ਦੇ ਵਿੱਚ ਜਾ ਚੁੱਕੀਆਂ, ਉਹਨਾਂ ਨੂੰ ਕਿਸੇ ਨਾਲ ਹੱਸਣ ਨਹੀਂ ਦਿੰਦੇ, ਕਿਸੇ ਨਾਲ ਬੋਲਣ ਨਹੀਂ ਦਿੰਦੇ, ਕਿਉਂਕਿ ਕਹਿੰਦੀ ਜਿਹੋ ਜਿਹੀ ਆਪਦੀ ਪ੍ਰਵਿਰਤੀ ਹੋਈ ਵੀ ਆ। ਸਾਰੇ ਨਹੀਂ ਪਰ ਜ਼ਿਆਦਾਤਰ ਜਿਹੜੇ ਕੇਸ ਆ ਇਹੋ ਜਿਹੇ ਹੈਗੇ ਆ। ਕੈਨੇਡਾ ਦੇ ਵਿੱਚ ਵੀ ਕੁੜੀਆਂ ਨਾਲ ਬਹੁਤ ਮੈਂਟਲੀ ਟੌਰਚਰ ਹੋਏ ਆ। ਕੁੜੀਆਂ ਨੇ ਐਂ ਸੋਚ ਲੈਂਦੀਆਂ ਸੀ ਵੀ ਸਾਡੇ ਮਾਂ ਪਿਓ ਨੇ ਇੰਨਾ ਪੈਸਾ ਲਾਇਆ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਬਹੁਤ ਰੁਝਾਨ ਚੱਲਿਆ ਸੀ ਅੱਜ ਤੋਂ 15 ਸਾਲ ਪਹਿਲਾਂ ਵੀ ਕੈਨੇਡਾ ਵਾਲਾ ਮੁੰਡਾ ਹੋਣਾ ਚਾਹੀਦਾ, ਪੈਸੇ ਭਾਵੇਂ ਜਿੰਨੇ ਮਰਜ਼ੀ ਲੱਗ ਜਾਣ, ਤੇ ਮਾਂ ਪਿਓ ਕਿੱਲਾ ਕਿੱਲਾ ਦੋ ਦੋ ਕਿੱਲੇ ਜ਼ਮੀਨਾਂ ਦੇ ਵੇਚ ਕੇ, ਜਿਵੇਂ ਹੁਣ ਪਿੱਛੇ ਉਦੋਂ 15-20 ਸਾਲ ਪਹਿਲਾਂ ਮੁੰਡਿਆਂ ਦਾ ਉਹ ਸੀ ਵੀ ਮੁੰਡੇ ਕੈਨੇਡਾ ਵਾਲੇ ਮਿਲ ਜਾਣ, ਫਿਰ ਹੁਣ ਪਿਛਲੇ ਜੇ ਆਹ ਡੇਢ ਕੁ ਦਹਾਕੇ ਤੋਂ 15 ਕੁ ਸਾਲ ਤੋਂ ਬਾਅਦ ਮਤਲਬ 15 ਸਾਲ ਤੋਂ ਪਹਿਲਾਂ ਸੀ ਮੁੰਡੇ ਲੱਭਦੇ ਸੀ, ਫਿਰ ਆਹ 15 ਸਾਲ ਦਾ ਤੇ ਹੁਣ ਤੋਂ ਲੈ ਕੇ 15 ਸਾਲ ਦੇ ਵਕਫੇ ਦੇ ਵਿੱਚ ਕੁੜੀਆਂ ਆਈਲੈਟਸ ਵਾਲੀਆਂ ਸੀਗੀਆਂ, ਫਿਰ ਕੁੜੀਆਂ ਤੇ ਪੈਸਾ ਲਾ ਲਾ ਭੇਜੀ ਜਾਂਦੇ ਸੀ। ਵੀ ਜਿਹੜਾ ਵੀ ਮਤਲਬ ਇੱਕ ਪੱਖ ਭਾਰੀ ਹੋਊਗਾ, ਜਦੋਂ ਵੀ ਰਿਸ਼ਤੇ ਦੀ ਗੱਲ ਆਉਂਦੀ ਹੈ, ਜੇ ਇੱਕ ਪੱਖ ਭਾਰੀ ਆ, ਕੁੜੀ ਜ਼ਿਆਦਾ ਓਵਰ ਸਮਾਰਟ ਆ, ਜ਼ਿਆਦਾ ਪੜ੍ਹੀ ਲਿਖੀ ਆ, ਪੈਸੇ ਵਾਲੀ ਆ, ਜਾਂ ਮੁੰਡਾ ਓਵਰ ਸਮਾਰਟ ਆ, ਸੋਹਣਾ, ਪੈਸੇ ਵਾਲਾ, ਵੱਧ ਪੜ੍ਹਿਆ ਲਿਖਿਆ, ਤਾਂ ਮੇਲ ਆ ਜਿਹੜਾ ਉਹਨਾਂ ਦਾ ਬਣਦਾ ਨਹੀਂ ਹੈਗਾ। ਜਾਂ ਤਾਂ ਦੋਨੋਂ ਧਿਰਾਂ ਬਰਾਬਰ ਦੀਆਂ ਹੋਣ ਤੇ ਜਾਂ ਸੰਸਕਾਰੀ ਫੈਮਿਲੀ ਹੋਵੇ। ਸੰਸਕਾਰੀ ਫੈਮਿਲੀ ਦੇ ਜਿਹੜੇ ਬੱਚੇ ਆ, ਉਹ ਕੈਨੇਡਾ ਵਿੱਚ ਰਹਿ ਕੇ ਵੀ ਉਹਨਾਂ ਦੇ ਪੈਰ ਨਹੀਂ ਥਿੜਕਦੇ ਤੇ ਪੰਜਾਬ ਵਿੱਚ ਰਹਿ ਕੇ ਵੀ ਨਹੀਂ ਥਿੜਕਦੇ। ਵੈਸੇ ਤਾਂ ਸਾਡੇ ਪੰਜਾਬ ਦੇ ਵਿੱਚ ਵੀ ਰਿਸ਼ਤਿਆਂ ਦਾ ਬਹੁਤ ਘਾਣ ਹੋ ਰਿਹਾ। ਮਤਲਬ ਜੇ ਆਪਾਂ ਆਪਣੇ ਬੱਚਿਆਂ ਦੀ ਗੱਲ ਕਰੀਏ, ਜੇ ਆਪਣੇ ਬੱਚੇ ਵੱਡੇ ਹੋਣਗੇ, ਉਹ ਕਹਿਣਗੇ ਵੀ ਅਸੀਂ ਲਵ ਮੈਰਿਜ ਕਰਾਉਣੀ ਆ, ਆਪਾਂ ਇਹ ਕਹਾਂਗੇ ਵੀ ਐਂ ਨਹੀਂ ਹੈ ਨਾ, ਆਪਾਂ ਵੀ ਸੋਚ ਸਮਝ ਕੇ ਕਰਾਂਗੇ, ਤਾਂ ਬੱਚੇ ਇਹ ਚੀਜ਼ ਸੋਚਣਗੇ ਵੀ ਤੁਹਾਡੀ ਸੋਚ ਆ ਜਿਹੜੀ ਉਹ ਤੁਸੀਂ ਮਤਲਬ ਪੇਂਡੂ ਸੋਚ ਆ ਤੁਹਾਡੀ, ਤੁਸੀਂ ਬੈਕਵਰਡ ਸੋਚਦੇ ਹੋ। ਪਰ ਅਸਲ ਦੇ ਵਿੱਚ ਜੋ ਕੁਝ ਸੋਸ਼ਲ ਮੀਡੀਆ ਨੇ ਕੀਤਾ ਹੋਇਆ, ਮੁੰਡੇ ਕੁੜੀਆਂ ਦਾ ਜੋ ਹਾਲ ਆ, ਇੰਨਾ ਕੁ ਮਤਲਬ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ 'ਤੇ, ਤੁਸੀਂ YouTube ਦੇ ਵਿੱਚ ਇੰਟਰਵਿਊ ਸੁਣ ਲਓ, ਕੁੜੀਆਂ ਕਿਵੇਂ ਘੱਟ ਕੱਪੜੇ ਪਾ ਪਾ ਕੇ ਮਤਲਬ ਆਪਣੇ ਸਹੁਰੇ ਪਰਿਵਾਰ ਦੀਆਂ ਵੀ ਧੱਜੀਆਂ ਉਡਾਉਂਦੀਆਂ, ਇੰਟਰਵਿਊਆਂ ਦੇ ਵਿੱਚ ਬੋਲਦੀਆਂ, ਸ਼ਰਾਬ ਪੀਂਦੀਆਂ। ਵੀ ਇਸ ਗੱਲ ਦੀ ਫਿਕਰਮੰਦ ਜਿਹੜਾ ਸਾਨੂੰ ਕੁਦਰਤੀ ਤੌਰ 'ਤੇ ਫਿਕਰਮੰਦ ਹੋਣਾ ਸਾਡਾ ਸੁਭਾਵਿਕ ਆ, ਕਿਉਂਕਿ ਰਿਸ਼ਤੇ ਆ ਜਿਹੜੇ, ਕੋਈ ਵੀ ਰਿਸ਼ਤਾ ਉਹ ਤੋੜਨਾ ਬਹੁਤ ਸੌਖਾ ਹੁੰਦਾ, ਉਹਨੂੰ ਨਿਭਾਉਣਾ ਬਹੁਤ ਔਖਾ, ਅਤੇ ਰਿਸ਼ਤਿਆਂ ਦੇ ਵਿੱਚ ਲੜਾਈ ਝਗੜੇ ਸੌ ਕੁਛ ਚੱਲਦਾ ਹੁੰਦਾ। ਇਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਜਿਹੜਾ ਉਹ ਸਿਆਣਪ ਦੀ ਨਿਸ਼ਾਨੀ ਹੁੰਦਾ। ਅਤੇ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ ਉਹ ਇੰਨੇ ਈਗੋਸਟਿਕ ਆ ਵੀ ਉਹ ਤਾਂ ਈਗੋ ਨੂੰ ਮੁੱਖ ਰੱਖਦੇ ਆ, ਰਿਸ਼ਤੇ ਤੋੜ ਦਿੰਦੇ ਆ। ਉਹ ਕਹਿੰਦੇ ਵੀ ਕਿਉਂ ਰਹਿਣਾ, ਕਹਾਉਂਦੇ ਨਹੀਂ ਕੁਛ। ਵੀ ਇਹ ਚੀਜ਼ਾਂ ਸਾਡੇ ਸਮਾਜ ਲਈ, ਸਾਡੇ ਲਈ ਚਿੰਤਾ ਦਾ ਵਿਸ਼ਾ ਨੇ। ਅਤੇ ਉਹ ਕੁੜੀ ਦੀ ਜਿਹੜੀ ਮਤਲਬ ਪੋਡਕਾਸਟ ਮੈਂ ਸੁਣੀ ਵੀ ਉਸ ਤੋਂ ਬਾਅਦ ਪਤਾ ਨਹੀਂ ਕੁੜੀ ਨਾਲ ਕੀ ਹੋਊ ਹਜੇ ਅੱਗੇ ਜਾ ਕੇ। ਅਤੇ ਪਰ ਮੇਰਾ ਮਤਲਬ ਮਨ ਬਹੁਤ ਦੁਖੀ ਹੋਇਆ ਅਤੇ ਜਿੰਨਿਆਂ ਨੇ ਵੀ comment ਕੀਤੇ ਸਾਰੇ ਉਹ ਕੁੜੀ ਦੇ ਹੱਕ 'ਚ ਸੀ ਅਤੇ ਉਹ ਕੁੜੀ ਬਹੁਤ ਭੋਲੀ ਭਾਲੀ ਅਤੇ ਨਰਮ ਸੀ। ਇਸ ਕਰਕੇ ਸਾਨੂੰ ਸੋਚਣਾ ਚਾਹੀਦਾ ਵੀ ਕਦੇ ਵੀ ਐਂ ਆਪਣੇ ਧੀ ਪੁੱਤ ਵਾਸਤੇ ਅਚਾਨਕ ਬਾਹਰੋਂ ਰਿਸ਼ਤਾ ਆਵੇ, ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਉਹ ਕੁੜੀ ਵੀ ਇਹੀ ਕਹਿੰਦੀ ਸੀ ਵੀ ਮੈਂ ਸਾਰੇ ਪੇਰੈਂਟਸ ਨੂੰ ਇਹੀ ਅਪੀਲ ਕਰਦੀ ਹਾਂ ਵੀ ਜੇ ਤੁਹਾਡਾ ਆਪਣਾ ਬੱਚਾ, ਤੁਹਾਡੇ ਬੱਚੇ 'ਚ ਕੈਪੇਬਿਲਿਟੀ ਹੈਗੀ ਆ, ਵੀ ਕਹਿੰਦੀ ਜੇ ਮੰਨ ਲਵੋ ਮੈਂ BSc ਕਰਕੇ ਉੱਥੇ ਦਿਹਾੜੀ ਕਰ ਸਕਦੀ ਹਾਂ ਤੇ ਇੱਥੇ ਤਾਂ ਮੈਂ ਵਧੀਆ ਜੋਬ ਕਰ ਸਕਦੀ ਹਾਂ। ਵੀ ਇਸ ਕਰਕੇ ਲਾਲਚ ਨਾ ਕਰੋ, ਆਪਣੇ ਬੱਚੇ ਦਾ ਜਿਹੜਾ ਰਿਸ਼ਤਾ ਕਰਨ ਦੀ ਕਾਹਲੀ ਨਾ ਕਰੋ, ਐਂਡ 'ਤੇ ਜਾ ਕੇ ਉਹਦੇ ਨਤੀਜੇ ਆ ਜਿਹੜੇ ਉਹ ਸਹੀ ਨਹੀਂ ਨਿਕਲਦੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਸੱਚੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।